ਇਸ ਵਕਤ ਦੀ ਅਹਿਮ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਾ ਵਿਰੁੱਧ ਤਾਂ ਜ਼ਰੂਰ ਚਲਾਇਆ ਜਾ ਰਿਹਾ ਹੈ, ਪਰ ਦੂਜੇ ਪਾਸੇ ਮਜੀਠਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਨਾਲ ਮਰੇ ਹੋਏ ਲੋਕਾਂ ਦੇ ਸਿਵੇ ਆ ਜਿਹੜੇ ਹਜੇ ਠੰਡੇ ਨਹੀਂ ਹੋਏ, ਤਾਂ ਹੁਣ ਲੁਧਿਆਣੇ ਦੇ ਵਿੱਚ ਤਿੰਨ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਪੀਣ ਦੇ ਕਾਰਨ ਮੌਤ ਹੋ ਗਈ ਹੈ। ਬਹੁਤ ਵੱਡੀ ਜਿਹੜੀ ਇਹ ਖਬਰ ਹੈ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਜ਼ਹਿਰੀਲੀ ਸ਼ਰਾਬ ਨੇ ਤਿੰਨ ਘਰਾਂ ਦੇ ਚਿਰਾਗ ਹੈ ਜਿਹੜੇ ਬੁਝਾ ਦਿੱਤੇ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ। ਕਿਹਾ ਜਾ ਰਿਹਾ ਕਿ ਜ਼ਹਿਰੀਲੀ ਸ਼ਰਾਬ ਦੇ ਕਾਰਨ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਜਿਹੜੀ ਮੌਤ ਹੋਈ ਹੈ। ਉੱਥੇ ਹੀ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਕਿਹਾ ਗਿਆ ਕਿ ਯੁੱਧ ਨਸ਼ਾ ਵਿਰੁੱਧ ਸਰਕਾਰ ਦਾ ਪੂਰੀ ਤਰ੍ਹਾਂ ਫੇਲ ਹੋ ਚੁੱਕਿਆ ਹੈ। ਤਾਂ ਦੂਜੇ ਪਾਸੇ ਅਸ਼ੋਕ ਪਰਾਸ਼ਰ ਪੱਪੀ ਦੇ ਵੱਲੋਂ ਵੀ ਕਿਹਾ ਕਿ ਅਸੀਂ ਪਰਿਵਾਰਾਂ ਦੇ ਨਾਲ ਆ, ਇਸ ਮਾੜੀ ਘੜੀ ਦੇ ਵਿੱਚ ਜਿਹੜੀਆਂ ਪਾਰਟੀਆਂ ਨੇ ਉਹ ਆ ਕੇ ਸਿਆਸਤ ਨਾ ਕਰਨ। ਇਹ ਜਾਂਚ ਦਾ ਵਿਸ਼ਾ ਹੈ ਕਿ ਕਿਸ ਤਰ੍ਹਾਂ ਇਹਨਾਂ ਦੀ ਜਿਹੜੀ ਹੈ ਮੌਤ ਹੋਈ ਹੈ। ਤਾਂ ਬਹੁਤ ਜਿਹੜੀ ਮਾੜੀ ਗੱਲ ਹੈ ਕਿ ਹਜੇ ਜਿਹੜਾ ਮਜੀਠਾ ਦੇ ਵਿੱਚ ਸ਼ਰਾਬ ਮਾਮਲਾ ਹੋਇਆ ਸੀ ਉਸ ਦੀ ਜਾਂਚ ਹੈ ਜਿਹੜੀ ਪੂਰੀ ਸਿਰੇ ਵੀ ਨਹੀਂ ਚੜੀ, ਤਾਂ ਦੂਜੇ ਪਾਸੇ ਇਹ ਜਿਹੜੀ ਘਟਨਾ ਵਾਪਰ ਗਈ ਹੈ ਲੁਧਿਆਣੇ ਦੇ ਵਿੱਚ, ਜ਼ਹਿਰੀਲੀ ਸ਼ਰਾਬ ਨੇ ਤਿੰਨ ਜਣਿਆਂ ਦੀ ਜਿਹੜੀ ਹੈ ਜਾਨ ਲੈ ਲਈ ਹੈ। ਆਓ ਦੇਖੋ ਤੁਸੀਂ ਵੀ ਕਿਸ ਤਰੀਕੇ ਦੇ ਨਾਲ ਪਰਿਵਾਰ ਪੂਰਾ ਰੋ ਰਿਹਾ, ਵਿਰਕਲਿਆ, ਇਨਸਾਫ ਦੀ ਗੁਹਾਰ ਹੈ ਸਰਕਾਰ ਤੱਕ ਲਗਾ ਰਿਹਾ।
ਦੋ ਬੱਚੇ ਆ ਪੜ੍ਹਨ ਲਿਖਣ ਵਾਲੇ, ਛੱਬੀ ਸਾਲ ਦੀ ਇਹਨਾਂ ਦੀ ਉਮਰ ਹੈ। ਇਹ ਬੱਚੇ ਤਾਂ ਅਨਪੜ੍ਹ ਬੱਚੇ, ਇਹਨਾਂ ਨੂੰ ਕੁਝ ਨਹੀਂ ਪਤਾ। ਮਿਸਿਜ ਨੂੰ ਵੀ ਉਹ ਕਮਾਉਂਦਾ ਸੀ, ਇਹ ਵਿਚਾਰੇ ਖਾਂਦੇ ਸੀ, ਦਿਹਾੜੀ ਦੱਪਾ ਕਰਦਾ ਸੀ। ਤੇ ਨਸ਼- ਨਸ਼ਿਆਂ ਦੇ ਵਿਰੁੱਧ ਮੈਂ ਤਾਂ ਕਹਿੰਦੀ ਹਾਂ, ਨਸ਼ਿਆਂ ਦੇ ਵਿਰੁੱਧ ਵੱਧ ਤੋਂ ਵੱਧ ਲਗਾਮ ਲਗਾਈ ਜਾਵੇ। ਚੌਂਕਾਂ ਦੇ ਵਿੱਚ, ਗਲੀ ਮੁਹੱਲਿਆਂ ਦੇ ਵਿੱਚ ਜਿੱਥੇ ਨਸ਼ਾ ਵਿਕਦਾ ਹੈ, ਉਹਨਾਂ ਨੂੰ ਧਿਆਨ ਦੇ ਵਿੱਚ ਪ੍ਰਸ਼ਾਸਨ ਨੂੰ ਰੱਖਣਾ ਚਾਹੀਦਾ, ਠੀਕ ਹੈ। ਤੇ ਦੂਸਰੀ ਗੱਲ ਇਹ ਹੈ, ਵੱਧ ਤੋਂ ਵੱਧ ਸ- ਮੈਂ ਤਾਂ ਲੀਡਰ ਸਾਹਿਬਾਨਾਂ ਨੂੰ ਵੀ ਕਹਿ ਰਹੀ ਹਾਂ, ਸਰਕਾਰ ਸਾਹਿਬਾਨਾਂ ਨੂੰ ਵੀ ਕਹਿ ਰਹੀ ਹਾਂ ਕਿ ਆ ਕੇ ਇੱਦਾਂ ਦੇ ਪਰਿਵਾਰਾਂ ਦਾ ਹਾਲ ਜ਼ਰੂਰ ਪੁੱਛੋ ਤੇ ਆਉਣਾ ਚਾਹੀਦਾ। ਚੌਵੀ ਘੰਟੇ ਹੋ ਗਏ ਹੈ, ਅੱਜ ਤੱਕ ਬੱਚਿਆਂ ਦੇ ਕੋਲ ਕੋਈ ਨਹੀਂ ਪਹੁੰਚਿਆ ਹੈਗਾ, ਕੋਈ ਨਹੀਂ ਆਇਆ ਹਾਲੇ ਤੱਕ। ਕਿ ਇਹ ਅਸੀਂ ਇਹ ਅਸੀਂ ਉਮੀਦ ਰੱਖਦੇ ਇਹਨਾਂ ਸਰਕਾਰਾਂ ਤੋਂ? ਕੋਈ ਉਮੀਦ ਨਹੀਂ ਸਰਕਾਰਾਂ ਤੋਂ। ਪਰ ਅਸੀਂ ਵੱਧ ਤੋਂ ਵੱਧ ਹੱਥ ਵੀ ਜੋੜਦੇ ਹਾਂ, ਮੈਂ ਅਸੀਂ ਰਿਕੁਐਸਟ ਵੀ ਕਰਦੇ ਹਾਂ, ਇਹਨਾਂ ਬੱਚਿਆਂ ਦਾ ਵੱਧ ਤੋਂ ਵੱਧ ਧਿਆਨ ਰੱਖਿਆ ਜਾਵੇ, ਲੋੜੀਂਦੇ ਟਾਈਮ ਤੇ ਇਹਨਾਂ ਦਾ ਸਾਥ ਦਿੱਤਾ ਜਾਵੇ ਬੱਚਿਆਂ ਦਾ।
ਮੇਰਾ ਨਾਮ ਗੁਰਮੇਲ ਸਿੰਘ ਜੱਜੀ, ਵਾਰਡ ਨੰਬਰ ਦੋ ਤੋਂ ਐਮ ਸੀ ਸਾਬਕਾ ਜੀ। ਔਰ ਦੇਖੋ ਕਿੰਨੀ ਮੰਦਭਾਗੀ ਗੱਲ ਆ, ਨੌਜਵਾਨ ਮੁੰਡੇ ਤਿੰਨਾਂ ਦੀ ਸਾਡੇ ਵਾਰਡ ਨੰਬਰ ਦੋ ਦੇ ਵਿੱਚ ਮੌਤ ਹੋ ਗਈ। ਔਰ ਰਾਤੀ ਪਤਾ ਲੱਗਿਆ ਮੈਨੂੰ ਕਿ ਇੱਦਾਂ ਵੀ ਚੱਲ ਵਸੇ ਮੁੰਡੇ, ਔਰ ਜ਼ਹਿਰੀਲੀ ਸ਼ਰਾਬ ਦੇ ਪੀਣ ਦੇ ਨਾਲ ਹੋਈ ਹੈ ਇਹ। ਔਰ ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਾਡੇ ਵਾਰਡ ਨੰਬਰ ਦੋ ਜਿਵੇਂ ਤਿੰਨ ਚਾਰ ਸਾਰੇ ਹੈ ਤਾਂ ਇਕੱਠੇ ਹੀ ਆ, ਇੱਥੇ ਨਸ਼ਿਆਂ ਦਾ ਥੰਮ ਪਾਉਣੀ ਚਾਹੀਦੀ ਆ। ਅਤੇ ਪ੍ਰਸ਼ਾਸਨ ਨੂੰ ਇੱਕ ਮੈਂ ਤੁਹਾਡੇ ਮਾਧਿਅਮ ਰਾਹੀਂ ਗੱਲ ਬੇਨਤੀ ਕਰਨਾ ਚਾਹੁੰਦਾ ਵਾਂ, ਦੇਖੋ ਸਾਰਿਆਂ ਨੂੰ ਇੱਕ ਬੇਨਤੀ ਵਾਰਡ ਨੰਬਰ ਦੋ ਦੇ ਮੇਰੇ ਵੀਰਾਂ ਭੈਣਾਂ ਨੂੰ, ਤੁਹਾਨੂੰ ਜੇ ਲੱਗਦਾ ਕਿ ਕਈ ਹੁੰਦਾ ਵੀ ਤੁਹਾਡੀ ਦੁਸ਼ਮਣੀ ਪੈਣੀ ਸਾਡੀ, ਸਾਨੂੰ ਮੋਹਤਬਰ ਬੰਦੇ ਨੂੰ ਦੱਸੋ, ਤੁਹਾਡੀ ਗੱਲ ਅਸੀਂ ਅੱਗੇ ਪਹੁੰਚਾਵਾਂਗੇ, ਪ੍ਰਸ਼ਾਸਨ ਨੂੰ ਦੱਸੇ। ਜੇ ਪ੍ਰਸ਼ਾਸਨ ਨੂੰ ਆਪਾਂ ਦੱਸਾਂਗੇ ਤਾਂ ਹੀ ਪ੍ਰਸ਼ਾਸਨ ਆਪਣੇ ਤਰੀਕੇ ਨਾਲ ਕੰਮ ਕਰੂਗਾ। ਪਰ ਜਿਹੜਾ ਅੱਜ ਰਾਤੀ ਇਹ ਕੰਮ ਹੋਇਆ ਔਰ ਬਹੁਤ ਹੀ ਨੁਕਸਾਨ ਹੈ। ਛੋਟੇ ਦੋ ਬੱਚੀਆਂ ਜੀ, ਔਰ ਪਹਿਲਾਂ ਉਹਨਾਂ ਦੀ ਮਿਸਿਸ ਪੂਰੀ ਹੋ ਗਈ, ਮੁੰਡਾ ਰਿੰਕੂ ਸੀਗਾ ਅਤੇ ਦੂਜੇ ਮੁੰਡੇ ਕੀ ਨਾਂ ਸੀ ਗੁਰਦੇਵ ਜੀ ਉਹਨਾਂ ਦਾ?
ਇੱਕ ਦਾ ਨਾਂ ਮੰਗੂ, ਇੱਕ ਦਾ ਨਾਂ ਦੇਬੀ ਹੈ, ਇੱਕ ਦਾ ਨਾਂ
ਮੰਗੂ ਹੈ, ਦੇਬੀ ਹੈ ਜੀ। ਔਰ ਨੌਜਵਾਨ ਮੁੰਡੇ ਸੀ, ਉਹਨਾਂ ਪਰਿਵਾਰਾਂ ਦਾ ਕੀ ਹਾਲ ਹੋਊਗਾ? ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਕਿ ਇਹਨਾਂ ਬੱਚਿਆਂ ਦਾ, ਇਹਨਾਂ ਪਰਿਵਾਰਾਂ ਦਾ ਵੀ ਥੋੜ੍ਹਾ ਜਿਹਾ ਖਿਆਲ ਰੱਖਿਆ ਜਾਵੇ ਕਿ ਇਹਨਾਂ ਦੇ ਜੋ ਨੁਕਸਾਨ ਹੋਇਆ ਵਾ ਉਹਦਾ ਉਹ ਮੱਦੇਨਜ਼ਰ ਰੱਖ ਕੇ ਅਤੇ ਉਹਨਾਂ ਦਾ ਪਰਿਵਾਰਾਂ ਨੂੰ ਕੁਛ ਭਰਪਾਈ ਕੀਤੀ ਜਾਵੇ।